ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ ਸਲਵਾਰ ਵਿੱਚ ਆਸਣ ਦਾ ਕੱਪੜਾ ਜੋੜਨਾ। ਕਈ ਵਾਰ ਸਾਡੀ ਸਲਵਾਰ ਦਾ ਘੇਰਾ ਜਿਹੜਾ ਉਹ ਘੱਟ ਹੁੰਦਾ ਹੈ ਤੇ ਉਸ ਵਿੱਚ ਆਪਾਂ ਨੂੰ ਆਸਣ ਦਾ ਕੱਪੜਾ ਐਡ ਕਰਕੇ ਆਪਣੀ ਸਲਵਾਰ ਦਾ ਘੇਰ ਵਧਾਉਣਾ ਪੈਂਦਾ ਗਾ। ਅੱਜ ਆਪਾਂ ਤੁਹਾਨੂੰ ਉਸ ਬਾਰੇ ਦੱਸਾਂਗੇ। ਅੱਜ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿੰਨੀ ਬਿਲਟ ਲਈ ਆਪਾਂ ਨੇ ਸਲਵਾਰ ਦਾ ਘੇਰਾ ਜਿਹੜਾ ਆਪਣਾ ਕਿੰਨਾ ਰੱਖਣਾ ਗਾ, ਕਿੰਨੀ ਬਿਲਟ 'ਚ ਕਿੰਨਾ ਸਲਵਾਰ ਦਾ ਘੇਰ ਜਿਹੜਾ ਤਿਆਰ ਹੋਊਗਾ, ਤਾਂ ਜੋ ਤੁਹਾਡਾ ਪੌਂਚਾ ਜਿਹੜਾ ਪਿੱਛੇ ਨੂੰ ਨਾ ਘੁੰਮੇ, ਪੌਂਚੇ ਦੀ ਕਰੀਜ ਜਿਹੜੀ ਬਿਲਕੁਲ ਸੈਂਟਰ 'ਚ ਰਹੇ, ਆਪਣੀ ਸਟ੍ਰੇਟ ਸਲਵਾਰ ਦੀ ਲੁੱਕ ਆ ਜਿਹੜੀ ਬਹੁਤ ਸੋਹਣੀ ਆਵੇ। ਇਸ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ, ਆਪਣੇ ਕੋਲ ਢਾਈ ਮੀਟਰ ਕੱਪੜਾ ਹੈ। ਢਾਈ ਮੀਟਰ ਕੱਪੜੇ ਵਿੱਚ ਇਸ ਦਾ ਘੇਰਾ ਜਿਹੜਾ ਬਹੁਤ ਘੱਟ ਬਣ ਰਿਹਾ, ਵੀਹ ਇੰਚ, ਜੋ ਕਿ ਆਪਣੀ ਬੈਲਟ ਆ ਉਹ ਇੱਕੀ ਇੰਚ ਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਹੁਣ ਕਿੰਨੀ ਬੈਲਟ ਵਿੱਚ ਆਪਾਂ ਨੇ ਕਿੰਨਾ ਘੇਰ ਜਿਹੜਾ ਤਿਆਰ ਰੱਖਣਾ ਹੈਗਾ। ਜੇਕਰ ਤੁਹਾਡੀ ਬੈਲਟ ਪੰਦਰਾਂ ਤੋਂ ਲੈ ਕੇ ਅਠਾਰਾਂ ਇੰਚ ਤੱਕ ਹੈ ਤਾਂ ਤੁਸੀਂ ਉਸ ਵਿੱਚ ਵੀਹ ਤੋਂ ਇੱਕੀ ਇੰਚ ਤੱਕ ਆਪਣਾ ਸਲਵਾਰ ਦਾ ਘੇਰਾ ਜਿਹੜਾ ਰੱਖ ਸਕਦੇ ਹੋ। ਜੇਕਰ ਤੁਹਾਡੀ ਬੈਲਟ ਉੱਨੀ ਤੋਂ ਬਾਈ ਇੰਚ ਤੱਕ ਹੈ ਤਾਂ ਉਸ ਵਿੱਚ ਤੁਸੀਂ ਤੇਈ ਤੋਂ ਛੱਬੀ ਇੰਚ ਤੱਕ ਆਪਣੀ ਸਲਵਾਰ ਦਾ ਘੇਰਾ ਜਿਹੜਾ ਰੱਖ ਸਕਦੇ ਹੋ। ਜੇਕਰ ਬੈਲਟ ਤੇਈ ਤੋਂ ਚੌਵੀ ਤੱਕ ਹੈ ਤਾਂ ਉਸ ਤੇ ਤੁਸੀਂ ਆਪਣੇ ਸਲਵਾਰ ਦਾ ਘੇਰਾ ਜਿਹੜਾ ਸਤਾਈ ਤੋਂ ਤੀਹ ਇੰਚ ਤੱਕ ਤਿਆਰ ਰੱਖਣਾ ਹੈ। ਜੇਕਰ ਤੁਸੀਂ ਇਸ ਤੋਂ ਘਟਾ ਕੇ ਘੇਰ ਰੱਖੋਗੇ ਤਾਂ ਤੁਹਾਡਾ ਪੌਂਚਾ ਜਿਹੜਾ ਸਲਵਾਰ ਦਾ ਉਹ ਪਿੱਛੇ ਨੂੰ ਘੁੰਮੇਗਾ, ਸਲਵਾਰ ਸਟ੍ਰੇਟ ਨਹੀਂ ਰਹੂਗੀ ਤੇ ਸਲਵਾਰ ਦੀ ਕਰੀਜ ਆ ਜਿਹੜੀ ਉਹ ਪੌਂਚੇ ਦੀ ਸੈਂਟਰ 'ਚ ਨਹੀਂ ਰਹੂਗੀ। ਇਸ ਕਰਕੇ ਆਪਾਂ ਨੇ ਜਦੋਂ ਵੀ ਆਪਣੀ ਸਲਵਾਰ ਦਾ ਘੇਰ ਤਿਆਰ ਰੱਖਣਾ ਹੈ ਸਟ੍ਰੇਟ ਦਾ, ਤਾਂ ਆਪਣੀ ਬੈਲਟ ਨਾਲੋਂ ਦੋ ਚਾਰ ਇੰਚ ਵਧਾ ਕੇ ਹੀ ਰੱਖਣਾ ਹੈ, ਤਾਂ ਜੋ ਆਪਣੀ ਸਲਵਾਰ ਦੀ ਲੁੱਕ ਆ ਜਿਹੜੀ ਉਹ ਬਿਲਕੁਲ ਸੈੱਟ ਆ ਜੇ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਵਿੱਚ ਆਸਣ ਆਪਾਂ ਨੇ ਕਿੱਦਾਂ ਐਡ ਕਰਨਾ ਜਦੋਂ ਆਪਣੀ ਸਲਵਾਰ ਦਾ ਘੇਰਾ ਜਿਹੜਾ ਉਹ ਘੱਟ ਰਹੇ ਜੇ। ਪਹਿਲਾਂ ਆਪਾਂ ਨੇ ਕੱਪੜੇ ਨੂੰ ਇੱਦਾਂ ਦੋ ਤਹਿਆਂ ਵਿੱਚ ਫੋਲਡ ਕਰ ਲੈਣਾ ਹੈ। ਇਸ ਦੇ ਵਲ ਕੱਢਦੇ ਹੋਏ ਇਸ ਨੂੰ ਇੱਦਾਂ ਚਾਰ ਤਹਿਆਂ ਵਿੱਚ ਇੱਕ ਵਾਰ ਹੋਰ ਤੋਂ ਮੋੜ ਲੈਣਾ ਹੈ। ਇਸ ਤੋਂ ਬਾਅਦ ਆਪਾਂ ਨੇ ਆਪਣੇ ਕੱਪੜੇ ਦੀ ਜੋ ਵੀ ਵਾਧ ਘਾਟ ਆ ਉਹ ਕੱਢ ਲੈਣੀ ਆ।
ਹਾਂਜੀ, ਹੁਣ ਆਪਾਂ ਆਪਣੀ ਸਲਵਾਰ ਦਾ ਘੇਰ ਜਿਹੜਾ ਉਹ ਨਾਪਾਂਗੇ। ਆਪਣੀ ਸਲਵਾਰ ਦਾ ਘੇਰ ਆਪਣੀ ਸਿਲਾਈ ਤੋਂ ਬਗੈਰ ਆਪਣੇ ਕੋਲ ਵੀਹ ਇੰਚ ਤਿਆਰ ਆ ਰਿਹਾ ਹੈ, ਜਦੋਂ ਕਿ ਸਿਲਾਈ ਹੋ ਕੇ ਸਾਢੇ ਉੱਨੀ ਰਹਿ ਜਾਊਗਾ, ਜੋ ਕਿ ਬਹੁਤ ਘੱਟ ਹੈ। ਇਸ ਕਰਕੇ ਇਸ ਵਿੱਚ ਹੁਣ ਆਪਾਂ ਆਸਣ ਐਡ ਕਰਾਂਗੇ। ਜੇਕਰ ਤੁਹਾਡੀ ਸਲਵਾਰ ਦਾ ਘੇਰ ਜ਼ਿਆਦਾ ਘੱਟ ਆ ਰਿਹਾ ਤਾਂ ਤੁਸੀਂ ਆਸਣ ਜਿਹੜਾ ਚਾਰੇ ਪੱਲਿਆਂ ਤੇ ਪਾ ਸਕਦੇ ਹੋ। ਜੇਕਰ ਤੁਹਾਨੂੰ ਥੋੜੇ ਕੱਪੜੇ ਦੀ ਲੋੜ ਆ ਤਾਂ ਤੁਸੀਂ ਆਸਣ ਦਾ ਕੱਪੜਾ ਜੋ ਵੀ ਜੋੜਨਾ ਉਹ ਇੱਕ ਸਾਈਡ ਤੇ ਹੀ ਜੋੜਨਾ। ਇੱਦਾਂ ਆਪਾਂ ਕੱਪੜੇ ਨੂੰ ਥੋੜਾ ਜਿਹਾ ਪਿੱਛੇ ਹਟਾ ਕੇ ਜਿੰਨਾ ਕਿ ਆਪਾਂ ਨੂੰ ਘੇਰ ਵਧਾਉਣ ਲਈ ਕੱਪੜੇ ਦੀ ਲੋੜ ਹੈ ਓਨਾ ਕੱਪੜਾ ਆਪਾਂ ਥੋੜਾ ਜਿਹਾ ਪਿੱਛੇ ਹਟਾ ਲਵਾਂਗੇ। ਹਾਂਜੀ, ਆਪਾਂ ਨੇ ਇਹ ਕੱਪੜਾ ਇੱਕ ਸਾਈਡ ਤੋਂ ਪਿੱਛੇ ਨੂੰ ਹਟਾਇਆ ਹੈ, ਕਿਉਂਕਿ ਜੋ ਵੀ ਆਪਾਂ ਆਸਣ ਦਾ ਕੱਪੜਾ ਐਡ ਕਰਾਂਗੇ ਉਹ ਸਿਰਫ ਇੱਕ ਸਾਈਡ ਹੀ ਲਾਵਾਂਗੇ। ਜੇਕਰ ਤੁਹਾਡਾ ਘੇਰ ਜ਼ਿਆਦਾ ਘੱਟ ਆ ਰਿਹਾ ਤਾਂ ਤੁਸੀਂ ਇਹ ਆਸਣ ਦਾ ਜੋ ਵੀ ਕੱਪੜਾ ਐਡ ਕਰਨਾ ਹੈ ਤਾਂ ਉਹ ਤੁਸੀਂ ਚਾਰਾਂ ਪੱਲਿਆਂ ਤੇ ਐਡ ਕਰ ਸਕਦੇ ਹੋ। ਫਿਰ ਤੁਹਾਨੂੰ ਇਹ ਕੱਪੜਾ ਪਿੱਛੇ ਕਰਨ ਦੀ ਲੋੜ ਨਹੀਂ ਪੈਂਦੀ, ਇੱਦਾਂ ਹੀ ਬਰਾਬਰ ਰੱਖ ਕੇ ਤੁਸੀਂ ਕੱਪੜਾ ਜਿਹੜਾ ਬਰਾਬਰ ਐਡ ਕਰ ਸਕਦੇ ਹੋ। ਵੈਸੇ ਮੈਥਡ ਸੇਮ ਹੀ ਰਹੇਗਾ, ਜਿੱਦਾਂ ਆਪਾਂ ਇੱਕ ਸਾਈਡ ਤੇ ਆਪਣਾ ਜੋੜ ਲਗਾਵਾਂਗੇ ਆਸਣ ਦਾ, ਇੱਦਾਂ ਹੀ ਤੁਸੀਂ ਚਾਰੇ ਪੱਲਿਆਂ ਤੇ ਲਗਾ ਲੈਣਾ। ਹਾਂਜੀ, ਹੁਣ ਆਪਾਂ ਲਵਾਂਗੇ ਸਲਵਾਰ ਦੀ ਲੰਬਾਈ, ਜੋ ਕਿ ਆਪਣੇ ਕੋਲ ਬੱਤੀ ਇੰਚ ਤਿਆਰ ਹੈ। ਇੱਕ ਇੰਚ ਆਪਾਂ ਸਿਲਾਈ ਦਾ ਲਵਾਂਗੇ, ਦੋ ਇੰਚ ਆਪਾਂ ਇਸ ਤੋਂ ਵਧਾ ਕੇ ਰੱਖਾਂਗੇ। ਟੋਟਲ ਆਪਾਂ ਇਸ ਵਿੱਚ ਤਿੰਨ ਇੰਚ ਪਲੱਸ ਕਰਾਂਗੇ, ਕਿਉਂਕਿ ਉੱਪਰ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ ਤਾਂ ਜੋ ਆਪਣੀ ਕੁੰਦੇ ਵਾਲੀ ਸਿਲਾਈ ਜਿਹੜੀ ਉਹ ਪਿੱਛੇ ਨੂੰ ਨਾ ਜਾਵੇ, ਸੈਂਟਰ ਦੀ ਸਿਲਾਈ ਚੱਕੀ ਨਾ ਜਾਵੇ। ਇਸ ਕਰਕੇ ਆਪਾਂ ਇਸ ਵਿੱਚ ਦੋ ਇੰਚ ਦੀ ਕਾਟ ਜਿਹੜੀ ਲਾਵਾਂਗੇ। ਇਸ ਕਰਕੇ ਇਸ ਦੀ ਬੱਤੀ ਲੰਬਾਈ ਤਿਆਰ ਹੈ, ਇਸ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ, ਪੈਂਤੀ ਇੰਚ। ਹਾਂਜੀ, ਪੈਂਤੀ ਇੰਚ ਤੇ ਆਪਾਂ ਨੇ ਨਿਸ਼ਾਨ ਆਪਣੀ ਲੰਬਾਈ ਦੇ ਜੋ ਮਿਲਾ ਲਏ ਆ। ਇਸ ਤੋਂ ਬਾਅਦ ਆਪਾਂ ਨੇ ਹੁਣ ਸੈਂਟਰ ਚੋਂ ਜੋ ਕਿ ਆਪਣੀ ਬੰਦ ਸਾਈਡ ਹੈ। ਬੰਦ ਸਾਈਡ ਤੋਂ ਨਿਸ਼ਾਨ ਲਗਾਉਣਾ ਹੈ ਆਪਣੀ ਲੰਬਾਈ ਦਾ। ਬੱਤੀ ਇੰਚ ਤਿਆਰ ਹੈ। ਇਸ ਵਿੱਚ ਆਪਾਂ ਇੱਕ ਇੰਚ ਵਧਾ ਕੇ ਆਪਣਾ ਨਿਸ਼ਾਨ ਲਗਾ ਲਵਾਂਗੇ, ਜੋ ਕਿ ਆਪਣੇ ਦੋ ਇੰਚ ਉੱਪਰ ਵੱਧ ਰੱਖਿਆ ਹੈ, ਉਸ ਨੂੰ ਆਪਾਂ ਕਾਟ ਲਈ ਕੱਢ ਲਵਾਂਗੇ। ਇਸ ਤੋਂ ਬਾਅਦ ਆਪਾਂ ਨੇ ਆਸਣ ਵਾਲੀ ਸਾਈਡ ਤੋਂ ਆਸਣ ਦੀ ਨਿਸ਼ਾਨੀ ਲਗਾ ਲੈਣੀ ਹੈ ਦਸ ਇੰਚ। ਇੱਧਰੋਂ ਜੀ ਆਪਣੀ ਮੂਹਰੀ ਦੀ ਨਿਸ਼ਾਨੀ ਆਵੇਗੀ। ਆਪਾਂ ਜੋ ਵੀ ਇਹ ਨਿਸ਼ਾਨ ਲਗਾਉਣੇ ਆ ਬੰਦ ਸਾਈਡ ਤੋਂ ਖੁੱਲੀ ਸਾਈਡ ਵੱਲ ਲਗਾਉਣੇ ਆ। ਇਸ ਤੋਂ ਬਾਅਦ ਆਪਾਂ ਇਸ ਦੀ ਮੂਹਰੀ ਰੱਖਾਂਗੇ ਸੱਤ ਇੰਚ, ਇੱਕ ਇੰਚ ਆਪਾਂ ਵਧਾ ਕੇ ਲੈ ਲਵਾਂਗੇ ਜੋ ਕਿ ਆਪਣੀ ਸਿਲਾਈ ਵਿੱਚ ਜਾਵੇਗਾ। ਇਸ ਤੋਂ ਬਾਅਦ ਆਪਾਂ ਇਸ ਨਿਸ਼ਾਨ ਨੂੰ ਆਪਣੇ ਆਸਣ ਨਾਲ ਮਿਲਾ ਲੈਣਾ। ਜੇਕਰ ਤੁਸੀਂ ਜ਼ਿਆਦਾ ਹੈਵੀ ਸਾਈਜ਼ ਦੀ ਸਲਵਾਰ ਬਣਾ ਰਹੇ ਹੋ ਤਾਂ ਤੁਸੀਂ ਇਹ ਨਿਸ਼ਾਨ ਜੋ ਵੀ ਲਗਾਉਣਾ ਹੈ ਤਾਂ ਇੰਚੀ ਟੇਪ ਨਾਲ ਇਦਾਂ ਹੀ ਰੱਖ ਕੇ ਲਗਾਉਣਾ ਹੈ। ਜੇਕਰ ਤੁਸੀਂ ਥੋੜੀ ਜਿਹੀ ਨੈਰੋ ਸਲਵਾਰ ਬਣਾ ਰਹੇ ਹੋ, ਥੋੜੀ ਜਿਹੀ ਵੀ ਘੱਟ weight ਦੀ ਪਤਲੀ ਲੇਡੀ ਲਈ ਬਣਾ ਰਹੇ ਹੋ, ਤਾਂ ਤੁਸੀਂ ਇਹ ਕਾਟ ਇਦਾਂ ਸਕੇਲ ਨਾਲ ਪਾ ਸਕਦੇ ਹੋ। ਫਿਰ ਇਹ ਆਪਣੀ ਇਹ ਵਾਲੀ ਕਾਟ ਆਪਾਂ ਥੋੜੀ ਜਿਹੀ ਅੰਦਰ ਨੂੰ ਰੱਖ ਕੇ ਪਾਵਾਂਗੇ। ਜੇਕਰ ਸਾਈਜ਼ ਹੈਵੀ ਹੈ ਤਾਂ ਇਹ ਕਾਟ ਤੁਸੀਂ ਅੰਦਰ ਨੂੰ ਨਹੀਂ ਪਾਉਣੀ, ਫਿਰ ਇਸ ਨਾਲ ਸਲਵਾਰ ਦਾ ਪੌਂਚੇ ਤੋਂ ਜਿਹੜਾ ਉੱਪਰ ਉੱਠਣ ਦੀ ਪ੍ਰੋਬਲਮ ਆ ਉਹ ਆ ਜਾਂਦੀ ਹੈ। ਇਸ ਕਰਕੇ ਫਿਰ ਆਪਾਂ ਬਿਲਕੁਲ ਇੱਦਾਂ ਸਿੱਧੀ ਕੱਟ ਰੱਖਣੀ ਹੈ ਇੰਚੀ ਟੇਪ ਨਾਲ ਮਿਲਾ ਕੇ, ਨਹੀਂ ਤਾਂ ਤੁਸੀਂ ਥੋੜੀ ਜਿਹੀ ਅੰਦਰ ਨੂੰ ਗੋਲਾਈ ਦੇ ਕੇ ਕੱਟ ਪਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਜੋ ਕਿ ਦੋ ਇੰਚ ਆਪਣੇ ਉੱਪਰ ਕੱਟ ਲਈ ਰੱਖਿਆ ਸੀ, ਉਹ ਦੋ ਇੰਚ ਤੋਂ ਆਸਣ ਵਾਲੀ ਸਾਈਡ ਬਿਲਕੁਲ ਨੁੱਕਰ ਤੇ ਰੱਖਦੇ ਹੋਏ ਇੱਦਾਂ ਤਿਰਛੀ ਕੱਟ ਪਾ ਲਵਾਂਗੇ। ਹਾਂਜੀ, ਇਸ ਕਾਟ ਨਾਲ ਆਪਣੀ ਜੋ ਕਿ ਇਧਰਲੀ ਸਾਈਡ ਦੀ ਲੰਬਾਈ ਉਹ ਵੱਧ ਜਾਂਦੀ ਹੈ, ਜਿਸ ਨਾਲ ਕਿ ਆਪਣੀ ਸੈਂਟਰ ਦੀ ਸਿਲਾਈ ਉਹ ਉੱਪਰ ਨੂੰ ਨਹੀਂ ਉੱਠਦੀ, ਬੈਕ ਤੋਂ ਪਹੁੰਚ ਜਿਹੜਾ ਨਹੀਂ ਚੱਕਿਆ ਜਾਂਦਾ। ਹਾਂਜੀ, ਇੱਥੇ ਤੱਕ ਆਪਾਂ ਆਪਣੀ ਸਲਵਾਰ ਦੀ ਕਟਿੰਗ ਜਿਹੜੀ ਕਰ ਲਵਾਂਗੇ। ਹੁਣ ਜੋ ਵੀ ਇਧਰਲੀ ਸਾਈਡ ਤੋਂ ਕੱਪੜਾ ਨਿਕਲਦਾ ਹੈ ਇਸ ਨੂੰ ਆਪਾਂ ਪਲਟ ਕੇ ਇੱਦਾਂ ਆਸਣ ਵਾਲੀ ਸਾਈਡ ਐਡ ਕਰ ਲਵਾਂਗੇ।
ਹਾਂਜੀ, ਇੱਦਾਂ ਆਪਾਂ ਨੇ ਇੱਕ ਸਾਈਡ ਆਪਣੇ ਆਸਣ ਦਾ ਕੱਪੜਾ ਜਿਹੜਾ ਉਹ ਐਡ ਕਰ ਲਿਆ ਹੈ। ਜੇਕਰ ਤੁਹਾਡਾ ਕੱਪੜਾ ਜ਼ਿਆਦਾ ਹੀ ਘੱਟ ਆ ਰਿਹਾ ਘੇਰ, ਤਾਂ ਤੁਸੀਂ ਇੱਦਾਂ ਆਪਣੇ ਚਾਰੇ ਪੱਲਿਆਂ ਤੇ ਵੀ ਆਸਣ ਐਡ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਰੇ ਚਾਰੇ ਪੱਲਿਆਂ ਤੇ ਆਸਣ ਪਾਉਣ ਦੀ ਲੋੜ ਪੈ ਰਹੀ ਹੈ, ਤਾਂ ਤੁਸੀਂ ਇੱਥੋਂ ਸੋਲਾਂ ਇੰਚ ਆਸਣ ਦਾ ਛੱਡਦੇ ਹੋਏ ਇੱਧਰ ਮਾਰਕਿੰਗ ਕਰ ਲੈਣੀ ਹੈ। ਉਸ ਤੋਂ ਬਾਅਦ ਅਲੱਗ ਤੋਂ ਕੱਪੜਾ ਜੋੜ ਕੇ ਬਾਅਦ ਵਿੱਚ ਆਪਾਂ ਆਸਣ ਦੇ ਦਸ ਇੰਚ ਛੱਡਦੇ ਹੋਏ ਕੱਟ ਪਾ ਲਵਾਂਗੇ। ਹਾਂਜੀ, ਇੱਦਾਂ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਹੈ ਪੂਰੀ। ਇਸ ਤੋਂ ਬਾਅਦ ਆਪਾਂ ਲਗਾ ਲਵਾਂਗੇ ਬੈਲਟ। ਜੋ ਵੀ ਬਾਕੀ ਦਾ ਕੱਪੜਾ ਰਹਿੰਦਾ ਹੈ, ਇਸ ਵਿੱਚ ਆਪਾਂ ਨੇ ਆਪਣੀ ਬੈਲਟ ਦਾ ਕੱਪੜਾ ਕੱਟ ਕਰ ਲੈਣਾ। ਬੈਲਟ ਦੀ ਲੰਬਾਈ ਵਿੱਚ ਆਪਾਂ ਢਾਈ ਇੰਚ ਵਧਾ ਕੇ ਰੱਖਾਂਗੇ, ਚੌੜਾਈ ਵਿੱਚ ਇੱਕ ਇੰਚ, ਜੋ ਕਿ ਆਪਣਾ ਸਲਾਈਆਂ ਵਿੱਚ ਜਾਵੇਗਾ। ਉੱਪਰ ਤੋਂ ਆਪਣਾ ਦੋ ਇੰਚ ਦਾ ਨੇਫਾ ਜਾਵੇਗਾ, ਅੱਧਾ ਇੰਚ ਆਪਣਾ ਸਿਲਾਈ ਵਿੱਚ ਚਲਾ ਜਾਵੇਗਾ। ਇੱਦਾਂ ਆਪਾਂ ਨੇ ਆਪਣੀ ਬੈਲਟ ਦੀ ਕਟਾਈ ਕਰ ਲੈਣੀ ਹੈ। ਹਾਂਜੀ, ਇੱਦਾਂ ਆਪਣੀ ਸਟ੍ਰੇਟ ਸਲਵਾਰ ਜਿਹੜੀ ਕੱਟ ਚੁੱਕੀ ਹੈ। ਇੱਦਾਂ ਤੁਸੀਂ ਵੀ ਆਪਣੀ ਸਲਵਾਰ ਦਾ ਫੇਰ ਵਧਾਉਣ ਲਈ ਉਸ ਵਿੱਚ ਆਸਣ ਦਾ ਕੱਪੜਾ ਜੋੜ ਕੇ ਆਪਣੀ ਸਲਵਾਰ ਨੂੰ ਜਿਹੜੀ ਪੂਰੇ ਤਰੀਕੇ ਨਾਲ ਸੋਹਣੀ ਲੁੱਕ ਦੇ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਹੈਲਪਫੁਲ ਲੱਗੀ ਹੋਵੇ, ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਵੀਡੀਓਜ਼ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।